ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਜਲਾਲ ਉਸਮਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਅੱਜ ਵੀ ਵੀਰਾਂ ਕੋਲ ਚਾਰ ਪੰਜ ਲੱਖ ਗਾਵਾਂ ਸੇਲ ਆ ਜੀ। ਤੇ ਆ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰਨ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ। ਚਲੋ ਗਾਹ ਵੀ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਕਿਵੇਂ ਚੱਲ ਰਿਹਾ ਕੰਮ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਕਿਰਪਾ ਜੀ, ਵਧੀਆ ਚੱਲੀ ਜਾਂਦਾ ਮਹਾਰਾਜ ਦੀ ਕਿਰਪਾ।
ਚਲੋ ਵੇਖ ਗਿਆ ਮਾਲ ਪਿਛਲਾ?
ਹਾਂਜੀ, ਪਿਛਲਾ ਵੇਖਿਆ।
ਚਲੋ ਅੱਜ ਫਿਰ ਕਿੰਨੇ ਆ ਜੀ?
ਹਾਂਜੀ, ਅੱਜ ਹੈਗੇ ਜੇ ਪੰਜ ਨਗ ਜੇ, ਇੱਕ ਵੈੜ ਆਉਣ ਡਈ ਜੀ।
ਠੀਕ ਆ, ਛੇ ਪੀਸ ਆ।
ਹਾਂਜੀ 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 ਹਾਂਜੀ, ਛੇ ਹੈਗੇ ਜੀ।
ਚਲੋ ਦੱਸੋ ਇਹਦੇ ਬਾਰੇ ਫਿਰ।
ਹਾਂਜੀ, ਇਹ ਵੀ ਜੀ ਮਨੇਰੇ ਸੂਈ ਜੀ ਵਿੱਚ।
ਅੱਛਾ ਅੱਜ ਹੀ ਸੂਈ ਆ, ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਤਿੰਨ ਚਾਰ ਵਜੇ ਮਨੇਰੇ ਸੂਈ ਜੀ, ਜੇਰ ਜੂਰ ਪਾ ਦੀ।
ਹਾਂਜੀ, ਵੱਛੀ ਬੱਚਾ?
ਇਹ ਵੱਛਾ ਜੇ ਮਗਰ।
ਅੱਛਾ ਆ ਗਿਆ ਨਾ ਜੀ,
ਹਾਂਜੀ, ਤਿੰਨ ਕੁ ਚਾਰ ਕਿਲੋ ਬੋਲਾ ਚੋਇਆ ਕਿਲੋ ਕਿਲੋ।
ਆ ਜਾਓ ਆ ਜਾਓ।
ਹਾਂਜੀ,
ਲਓ ਜੀ ਚੈੱਕ ਕਰੋ। ਤੇ ਭਾਜੀ ਕਿੰਨਾ ਕਰੂ ਦੁੱਧ ਤੁਹਾਡਾ ਸਾਲ ਜੀ?
ਦੁੱਧ ਤੇ ਸਤਾਰਾਂ ਅਠਾਰਾਂ ਲੀਟਰ ਜੀ ਕਰਨਾ ਚਾਹੀਦਾ।
ਸਤਾਰਾਂ ਅਠਾਰਾਂ ਲੀਟਰ ਹੈ ਜੀ।
ਹਾਂਜੀ ਹਾਂਜੀ ਹਾਂਜੀ, ਪਿਛਲੇ ਸੂਏ ਇੰਨਾ ਚੋਇਆ ਵਾ, ਐਤਕੀ ਵੀਹ ਵੀ ਕਰ ਸਕਦੀ, ਚਲੋ ਇੰਨਾ ਕੁ ਮੰਨ ਕੇ ਚੱਲੀਏ।
ਹਾਂਜੀ ਆ ਜਾਓ ਆ ਜਾਓ,
ਹਾਂਜੀ, ਥਣ ਥੁਣ ਬਹੁਤ ਸਪੈਸ਼ਲ ਜੀ।
ਠੀਕ ਆ।
ਹਾਂਜੀ ਹਾਂਜੀ,
ਚੋ ਆ ਜਾਓ, ਵਧੀਆ ਬਿਲਕੁਲ ਹੈ ਜੀ।
ਚਵਾ ਚੂ ਮੈਂ ਨਾ ਇੱਕ ਨੰਬਰ ਵੀ।
ਹਾਂਜੀ ਹਾਂਜੀ
ਮੁੱਲ ਤੇ ਪੰਜਾਹ ਕਰਦੇ ਜੀ, ਪੰਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ, ਹਜ਼ਾਰ ਛੱਡਣਾ।
ਹਾਂਜੀ, ਕਿੰਨਾ? ਚਲੋ ਛੱਡ ਦੇ।
ਹਾਂਜੀ ਹਾਂਜੀ, ਫਿਰ ਛੋਟ ਆਪਣੀ।
ਚੁਤਾਲੀ ਹਜ਼ਾਰ ਦੇ, ਚੁਤਾਲੀ ਹਜ਼ਾਰ ਦੀ,
ਹਾਂਜੀ, ਚੁਤਾਲੀ ਹਜ਼ਾਰ ਦੀ, ਹਾਂ ਨਾ ਤਰਤਾਲੀ ਹਜ਼ਾਰ ਦੀ ਦੇ ਦਾਂਗੇ, ਛੋਟ ਆਪਣੀ ਮਰਜ਼ੀ ਨਾਲ ਕਰ ਲਾਂਗੇ।
ਤਰਤਾਲੀ ਹਜ਼ਾਰ ਦੇ। ਚਲੋ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਇਹ ਗੱਭਣ ਜੇ ਬੱਚੀ।
ਇਹ ਗੱਭਣ? ਅੱਛਾ ਜੀ, ਇਹ ਸੂਆ ਜੀ?
ਹਾਂਜੀ, ਇਹ ਸੂਆ ਦੂਜਾ ਜੀ।
ਦੂਜਾ ਸੂਆ ਜੀ।
ਹਾਂਜੀ,
ਲਓ ਜੀ ਚੈੱਕ ਕਰੋ ਵੈੜ ਵੀ, ਇਹ ਵੀ ਵੈੜ ਬਹੁਤ ਸੋਹਣੀ ਆ। ਇਹ ਵੀ ਜਦੋਂ ਦੁੱਧ ਚੰਗਾ ਕਰੂ ਹੈ।
ਜੇ ਲੈ ਜਾਣੇ ਜੇ ਦੋ ਚਾਰ ਦਿਨ, ਬਾਨੀ ਬੜੀ ਹੈ, ਠੰਡੀ ਠੰਡੀ ਬੜੀ, ਥਣ ਬਹੁਤ ਸਪੈਸ਼ਲ।
ਵਾਹ ਜੀ ਵਾਹ, ਚੰਗਾ ਲੇਵਾ ਵੈੜ ਦਾ ਵੇਖੋ। ਨਹੀਂ ਠੀਕ ਹੈ ਜੀ।
ਪਿਛਲੇ ਸੂਏ ਵੀਹ ਲੀਟਰ ਦੁੱਧ ਦਿੱਤਾ ਜੀ।
ਅੱਛਾ ਜੀ, ਨਹੀਂ ਵੈੜ ਹੀ ਬਹੁਤ ਚੰਗੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਸਪੈਸ਼ਲ ਆ ਤੇ ਠੰਡੀ ਠੰਡੀ ਬੜੀ ਹੈ।
ਹੂੰ, ਹਜੇ ਲੈ ਜਾਓ ਦੋ ਕੁ ਦਿਨ ਹਨਾ।
ਹਾਂਜੀ ਹਾਂਜੀ, ਲੈ ਜਾਣੀ ਦੋ ਚਾਰ।
ਆ ਜਾਓ,
ਥਣ ਥੁਣ ਬਹੁਤ ਕੁਆਲਿਟੀ ਵਾਲਾ ਜੀ, ਸਾਂਭੀ ਚੰਗੀ ਜੀ।
ਠੀਕ ਆ। ਹਾਂਜੀ ਫਿਰ
ਮੁੱਲ ਤੇ ਇਹਦਾ ਸੱਠ ਹਜ਼ਾਰ ਕਰਦੇ ਜੀ, ਪਚਵੰਜਾ ਹਜ਼ਾਰ ਤੋਂ ਮਾਨਤਾਨ ਕਰ ਦਾਂਗੇ।
ਹਾਂਜੀ, ਇਹ ਕਿੰਨੇ ਦੀ?
ਇਹ ਦੇ ਜਾਂਗੇ ਤਰਵੰਜਾ ਹਜ਼ਾਰ ਦੀ, ਹਾਂ ਨਾ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਤਰਵੰਜਾ ਹਜ਼ਾਰ, ਬਵੰਜਾ ਹਜ਼ਾਰ ਦੀ। ਚਲੋ ਠੀਕ ਆ, ਬਸ ਠੀਕ ਆ, ਛੋੜ ਹੀ ਹੋਣੀ ਸੌ ਦੋ ਸੌ।
ਹਾਂਜੀ ਹਾਂਜੀ, ਹਾਂ ਨਾ ਵੀਰ ਜੀ, ਇਹ ਚੋਂ ਫਿਕਸ ਰੇਟ ਜੇ, ਛੋਟ ਕਰਾਂਗੇ ਮਰਜ਼ੀ ਨਾਲ, ਹਜ਼ਾਰ ਛੱਡ ਦਈਏ, ਪੰਜ ਸੌ ਛੱਡ ਦਈਏ।
ਠੀਕ ਠੀਕ ਹੈ ਜੀ, ਠੀਕ।
ਵੱਛੀਆਂ ਚੰਗੀਆਂ ਜੇ, ਫਿਰ ਤੁਹਾਨੂੰ ਪਤਾ ਮੁੱਲ ਭਰ ਕੇ ਲਾਉਣੇ ਪੈਂਦੇ।
ਨਾ ਨਾ ਕੋਈ ਗੱਲ ਨਹੀਂ। ਇਹ ਜੀ?
ਇਹ ਗਾਂ ਤੀਜਾ ਸੂਆ ਸੂਈ ਜੇ, ਇਹਨੂੰ ਤੀਜਾ ਚੌਥਾ ਦਿਨ ਜੀ।
ਹਾਂਜੀ, ਅੱਛਾ ਠੀਕ ਆ।
ਇਹਦੇ ਕੋਲ ਬੋਲਾ ਹੋਣਾ ਜੀ ਪੰਦਰਾਂ ਸੋਲਾਂ ਕਿਲੋ।
ਬੋਲਾ ਪੰਦਰਾਂ ਸੋਲਾਂ ਕਿਲੋ ਜੀ। ਲਓ ਜੀ ਇਹ ਵੀ ਦੇਖੋ ਕਰਾਂ ਬੱਚਾ ਮਗਰ ਜਿੰਦੇ ਵੀ, ਇਹਦੇ ਮਗਰ ਬੱਚਾ ਹੀ ਆ।
ਇਹਦੇ ਬੱਚਾ ਜੇ ਆ ਗਿਆ, ਗੱਭਰ ਆ ਗਿਆ।
ਆ ਦੇ ਚਵਾ ਚੂ ਵਧੀਆ।
ਹਾਂਜੀ ਹਾਂਜੀ, ਇੱਕ ਨੰਬਰ ਜੀ।
ਨਹੀਂ, ਗਾਵਾਂ ਸਾਰੀਆਂ ਸੋਹਣੀਆਂ ਤੇ ਨਾਲੇ ਚਲੋ ਰੇਟ ਵੀ ਜਾਇਜ਼ ਆ, ਜਾਇਜ਼ ਪਸ਼ੂ ਹੋਊਗਾ ਹਨਾ ਜੀ।
ਹਾਂਜੀ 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 ਹਾਂਜੀ। ਇਹ ਵੀ ਜੀ ਦੁੱਧ ਅਠਾਰਾਂ ਕੁ ਲੀਟਰ ਇਹਨੇ ਪਿਛਲੇ ਸੂਏ ਦਿੱਤਾ, ਅਠਾਰਾਂ ਕੁ ਲੀਟਰ ਦੁੱਧ ਦਿੱਤਾ ਪਿਛਲੇ।
ਹਾਂਜੀ, ਅੱਜ ਅਠਾਰਾਂ ਲੀਟਰ, ਠੀਕ ਆ,
ਹਾਂਜੀ, ਵੀਹ ਕੁ ਲੀਟਰ ਦੁੱਧ ਭਰੂ ਜੀ।
ਬਸ ਠੀਕ ਆ ਜੀ।
ਹਾਂਜੀ।
ਤੇ ਵੀਰ ਜੀ ਫਿਰ ਇਹਦੀ ਕੀਮਤ ਆ?
ਇਹਦਾ ਮੁੱਲ ਪੰਜਾਹ ਕਰਦੇ, ਇਹਦਾ ਪੰਤਾਲੀ ਹਜ਼ਾਰ ਚ ਮਾਨਤਨ ਕਰਦੇ।
ਹਾਂਜੀ, ਇਹ ਕਿੰਨੇ ਦੀ?
ਇਹ ਵੀ ਹਾਂ ਨਾ ਤਰਤਾਲੀ ਦੀ ਦੇ ਦਾਂਗੇ।
ਤਰਤਾਲੀ ਹਜ਼ਾਰ ਦੀ। ਚਲੋ ਠੀਕ ਆ, ਆ ਜਾਓ ਫਿਰ ਪਰਲੇ ਪਾਸੇ।
ਹਾਂਜੀ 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 ਹਾਂਜੀ। ਆਹ ਵੀ ਜੀ ਸੀਲ ਹੋ ਗਈ।
ਚਲੋ ਰਹਿਣ ਦਿਓ ਇਹਨੂੰ।
ਹਾਂਜੀ।
ਇਹ ਜੀ
ਇਹ ਵੱਛੀ ਵੀ ਜੀ ਫਾਰਮ ਚ ਲਈ ਜੀ।
ਗੱਭਣ?
ਹਾਂਜੀ ਹਾਂਜੀ, ਇਹ ਰਿਕਾਰਡ ਵਾਲੀ ਜੀ, ਅਜੇ ਨੌ ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
ਅੱਛਾ, ਤੋਰੋ।
ਇਹ ਵੱਛੀ ਮੈਜਿਕ ਦੀ ਜੀ, ਮੈਜਿਕ ਸਾਹ ਦੀ ਇੰਪੋਰਟੈਂਟ ਜਾਂਦਾ ਜੀ।
ਅੱਛਾ, ਮੈਜਿਕ ਦਾ। ਲਓ ਜੀ, ਮੈਜਿਕ ਸਾਨ ਦੀ।
ਗਾੜੀ ਐਵਰੈਸਟ ਤੋਂ ਪ੍ਰੈਗਨੈਂਟ ਆ, ਗੱਭਣ ਐਵਰੈਸਟ ਟੀਕੇ।
ਹਾਂਜੀ, ਐਵਰੈਸਟ ਤੋਂ ਗੱਭਣਾ, ਇੰਪੋਰਟਡ ਹੀ ਆ ਦੋਵੇਂ ਹੈ।
ਹਾਂਜੀ, ਉਹ ਵੀ ਇੰਪੋਰਟੈਂਟ ਦਾ ਜੀ। ਅਜੇ ਨੌ ਤਰੀਕ ਨੂੰ ਦਿਨ ਪੂਰੇ ਹੁੰਦੇ, ਵੱਛੀ ਇਹ ਕੱਚੀ ਜੀ।
ਵਾਹ ਜੀ, ਕੱਚੀ ਹੈ ਵੈੜ ਹਨਾ, ਪਹਿਲਾ ਸੂਆ ਹਨਾ।
ਹਾਂਜੀ ਹਾਂਜੀ, ਵੱਛੀ ਪਰ ਵੱਛੀ। ਹਾਂਜੀ, ਪਹਿਲਾ ਸੋ ਚਾਰ ਦੰਦ ਵਿਖਾਉਣਾ ਦੰਦ ਵੀ।
ਹੂੰ, ਨਹੀਂ ਨਹੀਂ, ਠੀਕ ਆ, ਠੀਕ ਆ। ਆ ਜਾਓ, ਚਾਰ ਦੰਦ ਦਾ ਬੈੜ।
ਹਾਂਜੀ ਹਾਂਜੀ, ਵੱਛੀ ਵੱਛੀ ਇਹ ਕੋਈ ਖੜੂਗਾ ਯਾਦ ਕਰੂਗਾ।
ਲਓ ਜੀ, ਆਪ ਮੈਜਿਕ ਦੀ ਤੇ ਐਵਰੈਸਟ ਤੋਂ ਗੱਭਣ, ਐਵਰੈਸਟ ਤੋਂ ਗੱਭਣ, ਦੋਵੇਂ ਉਹ ਦੋਵੇਂ।
ਹਾਂਜੀ ਹਾਂਜੀ, ਐਵਰੈਸਟ ਤੋਂ ਗੱਭਣ ਜੀ, ਐਵਰੈਸਟ ਇੰਪੋਰਟੈਂਟ ਹੈ ਏਬੀਐਸ ਦਾ, ਏਬੀਐਸ ਦੇ ਦੋਵੇਂ ਬੁੱਲ। ਹਾਂਜੀ,
ਤੇ ਇਹਦੀ ਵੀਰ ਜੀ ਕੀਮਤ
ਇਹਦਾ ਮੁੱਲ ਜੀ ਮੁੱਲ ਕਰਦੇ ਜੀ ਪਝੱਤਰ ਹਜ਼ਾਰ। ਵੱਛੀ ਵੱਛੀ ਜੇ ਜੇ ਨਾ ਥੋੜੀ ਕੱਚੀ ਆ।
ਪਝੱਤਰ ਹਜ਼ਾਰ, ਕੱਚੀ ਆ।
ਹਾਂਜੀ, ਠੰਡੀ ਠੰਡੀ ਬੜੀ ਹੈ।
ਠੀਕ ਆ,
ਹਾਂਜੀ, ਇਹ ਦੇ ਦਾਂਗੇ ਹਾਂ ਨਾ ਪੈਂਹਠ ਹਜ਼ਾਰ ਦੀ ਹੁਣ।
ਚਲੋ ਹੁਣ ਜੋ ਗੱਭਣ ਤਿਆਰ ਹੋ ਗਈ ਉਹਦੇ ਵੱਖਰਾ।
ਹਾਂਜੀ, ਜਦੋਂ ਤਿਆਰ ਹੋਈ ਉਦੋਂ ਵੱਖਰਾ ਮੁੱਲ ਨਿਕਲੂਗਾ।
ਚਲੋ ਠੀਕ ਆ।
ਹਾਂਜੀ ਹਾਂਜੀ, ਵੀਹ ਦਿਨ ਖੜ।
ਦੇਖੋ ਜੀ, ਬਹੁਤ ਸੋਹਣਾ ਰੇਟ, ਪਰ ਗਾਵਾਂ ਵਾਲੀਆਂ ਆਤਰੀਆਂ ਐ ਜਿਹੇ ਪੀਸ ਖੜ ਖੜ ਲੈ ਕੇ ਆਇਆ ਕਰੋ।
ਹਾਂਜੀ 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 ਹਾਂਜੀ, ਠੰਡੀਆਂ ਜੇ। ਇੱਕ ਨਾ ਵੱਛੀ ਗੱਭਣ ਜੀ, ਉਹ ਜੇ ਕਿ ਮੇਰੇ ਵੀਰ ਨੇ ਵੀਡੀਓ ਪਾ ਦਾਂਗੇ ਜੇ ਕਿਸੇ ਨੇ ਮੰਗਾਉਣੀ, ਉਹ ਗੱਭਣ ਵਾ, ਉਹ ਖੜਦੀ ਹਫ਼ਤਾ ਕੁ, ਡੱਬੀ ਡੁੱਬੀ ਚੰਗੀ।
ਅੱਛਾ, ਹਾਂਜੀ, ਠੀਕ ਆ। ਚਲੋ ਬੋਲੋ ਨੰਬਰ।
ਹਾਂਜੀ ਹਾਂਜੀ ਹਾਂਜੀ। ਨੰਬਰ ਆਪਣਾ ਅਠਾਸੀ ਸੱਤ ਅਠਾਈ ਬਹੱਤਰ ਇੱਕ ਸੌ ਬੱਤੀ।
ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।